ਪੰਜਾਬ ਦੇ ਸਾਹਮਣੇ ਆਈ ਇੱਕ ਹੋਰ ਚੁਣੌਤੀ, ਪੈਦਾ ਹੋ ਗਿਆ ਹੈ ਵੱਡਾ ਸੰਕਟ ਤੇ ਕਿਸਾਨਾਂ ਦੇ ਸਿਰ ਤੇ ਲਟਕ ਰਹੀ ਹੈ ਫਿਰ ਤੋਂ ਤਲਵਾਰ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਸਾਹਮਣੇ ਇੱਕ ਵਾਰ ਫਿਰ ਤੋਂ ਵੱਡਾ ਸੰਕਟ ਪੈਦਾ ਹੋ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਤੇ FCI Punjab ਦੇ ਗੁਦਾਮਾਂ ਦੇ ਵਿੱਚੋਂ ਕਣਕ ਤੇ ਚੌਲ ਚੁੱਕਣ ਦੇ ਵਿੱਚ ਅਸਮਰੱਥ ਰਹੀ ਹੈ, ਜਿਸ ਕਰਕੇ ਪੰਜਾਬ ਦੇ ਲਈ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਕਾਂਗਰਸ ਦੇ ਸੰਸਦ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕੇਂਦਰੀ ਖੁਰਾਕ ਮੰਤਰਾਲੇ ਦੇ ਚੇਅਰਪਰਸਨ ਨੂੰ ਇੱਕ ਪੱਤਰ ਵੀ ਲਿਖਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ ਕੇਂਦਰ ਸਰਕਾਰ ਤੇ FCI Punjab ਦੇ ਗੁਦਾਮਾਂ ਦੇ ਵਿੱਚੋਂ ਕਣਕ ਤੇ ਚੌਲ ਚੁੱਕਣ ਦੇ ਵਿੱਚ ਅਸਮਰੱਥ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਨੇ ਆਖਿਆ ਹੈ ਕਿ ਪੰਜਾਬ ਦੇ ਗੋਦਾਮਾਂ ਦੇ ਵਿੱਚ 114 ਲੱਖ ਟਨ ਚੌਲ ਪਿਆ ਹੈ, ਜਿਨ੍ਹਾਂ ਦੇ ਵਿੱਚੋਂ ਮਹਿਜ 7 ਲੱਖ ਟਨ ਚੌਲ ਹੀ ਚੁੱਕਿਆ ਗਿਆ ਹੈ ਤੇ ਬਾਕੀ ਸਾਰਾ ਸਟਾਕ ਉਸੇ ਤਰ੍ਹਾਂ ਹੀ ਪਿਆ ਹੈ। ਅਗਲੀ ਫਸਲ ਤਿਆਰ ਬਰ ਤਿਆਰ ਹੈ। ਜੇਕਰ ਇਹ ਸਟਾਕ ਨਾ ਚੁੱਕਿਆ ਗਿਆ ਤਾਂ ਫਿਰ ਅਗਲਾ ਜਿਹੜਾ ਅਨਾਜ ਹੈ, ਅਗਲਾ ਸਟਾਕ ਹੈ, ਉਹ ਕਿੱਥੇ ਰੱਖਿਆ ਜਾਵੇਗਾ? ਉਹਨਾਂ ਨੇ ਨਾਲ ਹੀ ਇਹ ਵੀ ਗੱਲ ਆਖੀ ਹੈ ਕਿ ਪੰਜਾਬ ਦੇ ਗੋਦਾਮਾਂ ਦੇ ਵਿੱਚ 84.25 ਲੱਖ ਟਨ ਜਿਹੜੀ ਕਿ ਕਣਕ ਪਈ ਹੈ, ਉਸ ਨੂੰ ਵੀ ਨਹੀਂ ਚੁੱਕਿਆ ਗਿਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ 2022 ਤੋਂ ਬਾਅਦ 2023 ਦੇ ਵਿੱਚ ਇਹ ਜਿਹੜੀ ਸਟੋਰੇਜ ਹੈ, ਪਹਿਲਾਂ ਦੇ ਨਾਲੋਂ ਵੀ ਘਟ ਗਈ ਹੈ। ਉਹਨਾਂ ਨੇ ਆਖਿਆ ਹੈ ਕਿ ਪੰਜਾਬ ਦੇ ਵੱਲੋਂ 30% ਚੌਲ ਤੇ 40% ਕਣਕ ਜਿਹੜੀ ਕਿ ਕੇਂਦਰ ਨੂੰ ਦਿੱਤੀ ਜਾਂਦੀ ਹੈ। ਇਸ ਕਰਕੇ ਕੇਂਦਰ ਸਰਕਾਰ ਨੂੰ ਆਪਣੀਆਂ ਨੀਤੀਆਂ ਦੇ ਵਿੱਚ ਬਦਲਾਵ ਲਿਆਉਣਾ ਚਾਹੀਦਾ ਹੈ। ਉਹਨਾਂ ਨੇ ਆਖਿਆ ਹੈ ਕਿ ਪੰਜਾਬ ਦੇ ਵੱਲੋਂ ਕੇਂਦਰ ਸਰਕਾਰ ਦੇ ਕੋਲੋਂ 1635 ਰੇਲਵੇ ਰੈਕ ਮੰਗੇ ਗਏ ਸਨ, ਪਰੰਤੂ 197 ਨੂੰ ਹੀ ਮਨਜ਼ੂਰੀ ਦਿੱਤੀ ਗਈ ਹੈ। ਇਸ ਕਰਕੇ ਹੀ ਚੌਲ ਤੇ ਕਣਕ ਦਾ ਜਿਹੜਾ ਵੱਡਾ ਸਟਾਕ ਹੈ, ਅਜੇ ਪੰਜਾਬ ਦੇ ਗੋਦਾਮਾਂ ਦੇ ਵਿੱਚ ਹੀ ਪਿਆ ਹੈ। ਕੇਂਦਰ ਸਰਕਾਰ ਤੇ FCI ਦੇ ਵੱਲੋਂ ਇਹ ਸਟਾਕ ਨਹੀਂ ਚੁੱਕਿਆ ਗਿਆ। ਉਹਨਾਂ ਨੇ ਆਖਿਆ ਕਿ ਜਿਸ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੇਂਦਰ ਸਰਕਾਰ ਨੂੰ ਆਪਣੀਆਂ ਨੀਤੀਆਂ ਦੇ ਵਿੱਚ ਤਬਦੀਲੀ ਲਿਆਉਣੀ ਚਾਹੀਦੀ ਹੈ ਤਾਂ ਕਿ ਕਿਸਾਨਾਂ ਨੂੰ ਕੋਈ ਮੁਸ਼ਕਲ ਸਾਹਮਣੇ ਨਾ ਆਵੇ ਤੇ ਕਿਸਾਨ ਸਹੀ ਤਰੀਕੇ ਦੇ ਨਾਲ ਆਪਣੀ ਫਸਲ ਖੇਤਾਂ ਦੇ ਵਿੱਚੋਂ ਲਿਆ ਕੇ ਬਾਅਦ ਦੇ ਵਿੱਚ ਵੇਚ ਸਕਣ ਤੇ ਇਹ ਸਟੋਰੇਜ ਵੀ ਹੋ ਸਕੇ। ਜੇਕਰ ਇਹ ਸਟੋਰੇਜ ਨਾ ਹੋਈ ਤਾਂ ਫਿਰ ਕਿਸਾਨਾਂ ਦੇ ਸਾਹਮਣੇ ਵੱਡੀਆਂ ਮੁਸ਼ਕਲਾਂ ਆਉਣਗੀਆਂ, ਵੱਡੇ ਖਤਰਿਆਂ ਦਾ ਕਿਸਾਨਾਂ ਨੂੰ ਸਾਹਮਣਾ ਕਰਨਾ ਪਵੇਗਾ।
ਸੋ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਇਸ ਸਬੰਧ ਦੇ ਵਿੱਚ ਕੇਂਦਰੀ ਖੁਰਾਕ ਮੰਤਰਾਲੇ ਦੇ ਚੇਅਰਪਰਸਨ ਨੂੰ ਪੱਤਰ ਵੀ ਲਿਖਿਆ ਹੈ, ਜਿਸ ਦੇ ਵਿੱਚ ਉਹ ਆਖਦੇ ਨੇ ਕਿ ਕੇਂਦਰ ਸਰਕਾਰ ਤੇ FCI ਦੇ ਵੱਲੋਂ ਚੌਲ ਤੇ ਕਣਕ ਦਾ ਇਹ ਵੱਡਾ ਸਟਾਕ ਜਿਹੜਾ ਕਿ ਪੰਜਾਬ ਦੇ ਗੋਦਾਮਾਂ ਦੇ ਵਿੱਚ ਪਿਆ ਹੈ, ਉਹ ਚੁੱਕਿਆ ਨਹੀਂ ਗਿਆ, ਜਿਸ ਕਰਕੇ ਪੰਜਾਬ ਦੇ ਲਈ ਇਹ ਖਤਰੇ ਦੀ ਘੰਟੀ ਹੈ ਔਰ ਇਸ ਸਟਾਕ ਨੂੰ ਬਹੁਤ ਜਲਦ ਚੁੱਕਿਆ ਜਾਣਾ ਚਾਹੀਦਾ ਹੈ ਤਾਂ ਕਿ ਕਿਸਾਨਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।